ਕੇ ਬਾਰੇ। ਮਾਲਾ ਜਪ ਜਪ ਮਣਕੇ ਘਿਸਤੇ ਉਮਰ ਲੰਘਾ ਲਈ ਸਾਰੀ। ਮਾਲਾ ਜਪ ਜਪ ਮਣਕੇ ਘਿਸਤੇ ਉਮਰ ਲੰਘਾ ਲਈ ਸਾਰੀ, ਦੰਦਾਂ ਵਾਂਗੂ ਧੀਆਂ ਪੁੱਤਰ ਛੱਡ ਗਏ ਵਾਰੀ ਵਾਰੀ। ਮੋਢੇ ਢਹਿ ਗਏ, ਗੋਡੇ ਰਹਿ ਗਏ, ਹੱਥ 'ਚ ਆ ਗਈ ਸੋਟੀ। ਹੁਣ ਪੁੱਤਰਾਂ ਦੇ ਮੂੰਹ ਵੱਲ ਵੇਂਹਦਾ, ਕਿਹੜਾ ਪਾਵੇ ਰੋਟੀ? ਮਾਲਾ ਜਪ ਜਪ ਮਣਕੇ ਘਿਸਤੇ ਉਮਰ ਲੰਘਾ ਲਈ ਸਾਰੀ, ਦੰਦਾਂ ਵਾਂਗੂ ਧੀਆਂ ਪੁੱਤਰ ਛੱਡ ਗਏ ਵਾਰੀ ਵਾਰੀ। ਮੋਢੇ ਢਹਿ ਗਏ, ਗੋਡੇ ਰਹਿ ਗਏ, ਹੱਥ 'ਚ ਆ ਗਈ ਸੋਟੀ। ਹੁਣ ਪੁੱਤਰਾਂ ਦੇ ਮੂੰਹ ਵੱਲ ਵੇਂਹਦਾ, ਕਿਹੜਾ ਪਾਵੇ ਰੋਟੀ? ਇੱਕ ਬਾਪੂ ਨੇ ਕਈ ਪਾਲ ਤੇ, ਕਈਆਂ ਤੇ ਇੱਕ ਭਾਰੀ। ਅੱਜ ਪੁੱਤਰਾਂ ਨੇ ਬਾਪੂ ਦੀ ਰੋਟੀ ਦੀ ਬੰਨ੍ਹਤੀ ਵਾਰੀ। ਹਰ ਕਾਗਜ਼ ਤੇ ਲਏ ਅੰਗੂਠੇ ਸਿੱਧਾ ਪੁੱਠਾ ਪੜ੍ਹ ਕੇ, ਸਾਂਝਾ ਬਾਪੂ ਕੱਲਾ ਕਰਤਾ ਆਪਸ ਦੇ ਵਿੱਚ ਲੜ ਕੇ।
ਕਿਆ ਬਾਤ!
ਉਂਗਲ ਫੜ ਲਿਖਵਾਈਆਂ ਸੀ ਤਹਿਜ਼ੀਬ ਦੀਆਂ ਤਹਿਰੀਰਾਂ। ਉਂਗਲ ਫੜ ਲਿਖਵਾਈਆਂ ਸੀ ਤਹਿਜ਼ੀਬ ਦੀਆਂ ਤਹਿਰੀਰਾਂ। ਭੁੱਲ ਗਏ ਸਭ ਕੁਝ, ਅਦਬ ਦੀ ਚਾਦਰ ਕਰਤੀ ਲੀਰਾਂ ਲੀਰਾਂ। ਵਿਹੜੇ ਦੇ ਵਿੱਚ ਮੰਜਾ ਡਾਹ ਕੇ ਬਾਪੂ ਲਾਤਾ ਖੂੰਜੇ।